ਹੋਏਗੀ। ਆਪਾਂ ਸਾਰੇ ਜਾਣਦੇ ਹਾਂ ਜੀ, ਇਹਨਾਂ ਕੰਟਰੀਆਂ 'ਚ ਲਾਇਸੈਂਸ ਬਣਨ ਵਾਸਤੇ ਵੀ, ਇੰਡੀਆ ਵੀ ਪੰਜਾਬ ਵੀ ਹੈ, ਲਾਇਸੈਂਸ ਬਣਨ ਵਾਸਤੇ ਵੀ ਉਮਰ ਨਿਸ਼ਚਿਤ ਹੈ ਨਾ, ਵੋਟ ਪਾਉਣ ਵਾਸਤੇ ਵੀ ਉਮਰ ਨਿਸ਼ਚਿਤ ਹੈ ਨਾ, ਲੀਡਰ ਬਣਨ ਵਾਸਤੇ ਵੀ ਉਮਰ ਨਿਸ਼ਚਿਤ ਹੈ ਨਾ। ਵੀ ਜੇ ਪਿੰਡ ਦਾ ਸਰਪੰਚ ਵੀ ਬਣਨਾ ਹੋਵੇ ਤੇ ਐਸ ਘੱਟ ਉਮਰ ਤੋਂ ਪਹਿਲਾਂ ਸਰਪੰਚ ਨਹੀਂ ਬਣ ਸਕਦਾ। ਵੋਟ ਪਾਉਣ ਲਈ ਵੀ ਇੰਨੀ ਇੰਨੀ ਉਮਰ ਤੋਂ ਘੱਟ ਉਮਰ ਤੋਂ ਪਹਿਲਾਂ ਵੋਟ ਨਹੀਂ ਪੈ ਸਕਦੀ। ਆਰਮੀ 'ਚ ਭਰਤੀ ਹੋਣਾ ਹੋਵੇ ਤੇ ਇੰਨੀ ਉਮਰ ਤੋਂ ਪਹਿਲਾਂ ਭਰਤੀ ਨਹੀਂ ਹੋ ਸਕਦਾ। ਪਰ ਗੁਰੂ ਨਾਨਕ ਦੇ ਘਰ ਵਿੱਚ ਕੋਈ ਉਮਰ ਦੀ ਹੱਦ ਸੀਮਾ ਨਹੀਂ। ਇੱਥੇ ਪੰਜ ਸਾਲ ਦੇ ਗੁਰੂ ਵੀ ਬਣ ਸਕਦੇ ਨੇ, ਇੱਥੇ ਗਿਆਰਾਂ ਸਾਲ ਦੇ ਗੁਰਤਾ ਗੱਦੀ ਤੇ ਵੀ ਬੈਠ ਸਕਦੇ ਨੇ, ਇੱਥੇ ਸੱਤ ਸਾਲ ਦੇ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਸਵਾਲਾਂ ਦੇ ਜਵਾਬ ਵੀ ਦੇ ਸਕਦੇ ਨੇ। ਸੱਤ ਸਾਲ ਦੇ ਸਨ ਬਾਬਾ ਫਤਿਹ ਸਿੰਘ। ਤੁਸੀਂ ਕਿਸੇ ਪੁਲਿਸ ਵਾਲੇ ਦੇ ਸਾਹਮਣੇ ਵੱਡੀ ਉਮਰ ਦੇ ਬੰਦੇ, ਕਈ ਵਾਰੀ ਆਪਾਂ ਨੂੰ ਵੇਖਿਆ ਨਾ, ਕਿਸੇ ਇਨਸਾਨ ਨੂੰ ਪੁਲਿਸ ਦਾ ਵਾਹ ਨਾ ਪਿਆ ਹੋਵੇ ਤੇ ਉਹਨੂੰ ਕੋਈ ਕਿਤੇ ਥਾਣੇ ਕੋਰਟ ਕਚਹਿਰੀ ਕੰਮ ਪੈ ਜਾਏ ਤੇ ਉਹ ਪਿੰਡ ਚੋਂ ਕਹਿੰਦਾ, ਯਾਰ ਮੈਂ ਕਦੀ ਥਾਣੇ ਗਿਆ ਨਹੀਂ, ਮੇਰੇ ਨਾਲ ਚੱਲ ਹਾਂ ਮਾੜਾ ਜਿਹਾ, ਤੈਨੂੰ ਵਾਹਵਾ ਗੱਲ ਕਰਨੀ। ਹੁੰਦਾ ਕਿ ਨਹੀਂ ਜੀ ਪਿੰਡਾਂ ਵਿੱਚ? ਉਹ ਕਹਿੰਦਾ ਮੈਨੂੰ ਨਹੀਂ ਗੱਲ ਕਰਨੀ, ਤੂੰ ਮੇਰੇ ਨਾਲ ਚੱਲ, ਵਾਹਵਾ ਤੂੰ ਗੱਲ ਕਰ ਬੰਦਾ, ਤੂੰ ਗੱਲ ਰੱਖ ਲੈਣੀ ਆ। ਆਮ ਬੰਦਾ ਕਈ ਵਾਰੀ ਇੱਕ ਦਾਦਾ ਪੋਤਰੇ ਨੂੰ ਲੈ ਕੇ ਜਾਂਦਾ ਹੈ, ਚਾਚਾ ਭਤੀਜੇ ਨੂੰ ਕਹਿੰਦਾ, ਪੁੱਤ ਤੂੰ ਪੜ੍ਹਿਆ ਲਿਖਿਆ ਹੈ, ਤੂੰ ਕਾਲਜਾਂ 'ਚ ਗਿਆ ਵਾਂ, ਤੂੰ ਵਧੀਆ ਤਰੀਕੇ ਨਾਲ ਗੱਲ ਪਰੋਸ ਲੈਣੀ ਹੈ, ਮੈਂ ਮੈਨੂੰ ਇੰਨੀਆਂ ਕਾਨੂੰਨ ਦੇ ਨੁਕਤੇ ਨਹੀਂ ਪਤਾ। ਤੇ ਸੂਬਾ ਸਰਹੰਦ ਕੌਣ ਸੀ? ਸੀਐਮ ਸੀ ਉਸ ਸਮੇਂ ਦਾ ਸੂਬਾ ਸਰਹੰਦ, ਇੱਕ ਇਲਾਕੇ ਦਾ ਮਾਲਕ ਸੀ, ਉਹ ਹਕੂਮਤ ਚਲਾ ਰਿਹਾ ਸੀ। ਤੇ ਉਹਦੇ ਰਾਜ ਭਾਗ 'ਚ ਕਿੱਦਾਂ ਦੇ ਲੋਕ ਬੈਠੇ ਹੋਣਗੇ ਭਲਾ, ਕਿੱਦਾਂ ਦੇ ਇਨਸਾਨ? ਇਹ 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 ਨੀਂਹ ਰੱਖੀ ਗਈ ਨਾ ਗੁਰੂ ਅਰਜਨ ਸਾਹਿਬ ਜੀ ਵੇਲੇ ਤਿਆਰੀ ਕੀਤੀ ਗਈ, ਉਹ ਸ਼ਹੀਦਾਂ ਦੇ ਸਰਤਾਜ। ਉਸ ਤੋਂ ਬਾਅਦ ਅੱਜ ਚੋਣ ਹੈਗੀ ਸਾਹਿਬਜ਼ਾਦਿਆਂ ਦੇ ਸਾਹਮਣੇ। ਜੇ ਗੁਰੂ ਅਰਜਨ ਸਾਹਿਬ ਦੇ ਸਾਹਮਣੇ ਚੋਣ ਸੀ, ਜ਼ਿੰਦਗੀ ਲੈ ਲਓ ਜਾਂ ਮੌਤ, ਮੰਨਦੇ ਨਾ ਭਾਈ, ਅਸੂਲ ਹੈ, ਇੱਦਾਂ ਰਹਿਣਗੇ, ਅਸੂਲਾਂ ਨਾਲ ਕੋਈ ਸਮਝੌਤਾ ਨਹੀਂ।